ਨੇੜਲੇ ਪਿੰਡ ਨੌਸ਼ਹਿਰਾ ਪੰਨੂਆਂ ਵਿਖੇ ਮਾਂ ਧੀ ਨੇ ਬੀਤੀ ਰਾਤ ਜ਼ਹਿਰ ਖਾ ਕੇ ਜੀਵਨ ਲੀਲਾ ਸਮਾਪਤ ਕਰ ਲਈ। ਮ੍ਰਿਤਕ ਲੜਕੀ ਦੇ ਸਹੁਰੇ ਪਰਿਵਾਰ ਨਾਲ ਅਣਬਣ ਹੋਣ ਕਾਰਨ ਇਸ ਪਰਿਵਾਰ ਵਿੱਚ ਕੁਝ ਸਮੇਂ ਤੋਂ ਬੜੀ ਪਰੇਸ਼ਾਨੀ ਚੱਲ ਰਹੀ ਸੀ। ਬੀਤੀ ਰਾਤ ਦੋਵਾਂ ਮਾਵਾਂ ਧੀਆਂ ਨੇ ਸਲਫਾਸ ਦੀਆਂ ਗੋਲੀਆਂ ਖਾ ਲਈਆਂ। ਸਵੇਰੇ ਜਦੋਂ ਇਸ ਘਟਨਾ ਦਾ ਪਤਾ ਲੱਗਾ ਤਾਂ ਦੋਵੇਂ ਅੰਤਮ ਸਵਾਸਾਂ ਤੇ ਸਨ, ਜਿਨ੍ਹਾਂ ਨੇ ਹਸਪਤਾਲ ਜਾ ਕੇ ਦਮ ਤੋੜ ਦਿੱਤਾ।
ਮੇਰਾ ਨਾਮ ਮਨਦੀਪ ਸਿੰਘ ਆ, ਮੈਂ ਵਾਸੀ ਨੌਸ਼ਹਿਰਾ ਪੰਨੂਆਂ ਦਾ ਵਾਂ। ਮੇਰੀ ਮਾਤਾ ਜਸਵਿੰਦਰ ਕੌਰ, ਮੇਰੀ ਭੈਣ ਅਮਰਪ੍ਰੀਤ ਕੌਰ, ਜਿਸ ਦਾ ਵਿਆਹ ਅਸੀਂ 25 ਦਸੰਬਰ 2018 ਨੂੰ ਕੀਤਾ ਸੀ, ਚੁੰਨੀ ਚੜਾਵਾ ਕੀਤਾ ਸੀ, ਜਿਹਦੇ ਵਿੱਚ ਆਪਣੀ ਵੱਲੋਂ ਅਸੀਂ ਪੂਰਾ ਵਧੀਆ ਵਿਆਹ ਕੀਤਾ ਤੇ ਮੁੰਡੇ ਵਾਲਿਆਂ ਨਾਲ ਪਹਿਲਾਂ ਗੱਲ ਕੀਤੀ ਗਈ ਵਿਚੋਲਿਆਂ ਨੂੰ ਸਾਰਿਆਂ ਨੂੰ ਬਹਾ ਕੇ ਕਿ ਅਸੀਂ ਗਰੀਬ ਹਾਂ, ਸਾਡੇ ਕੋਲ ਲੜਕੀ ਹੀ ਲੜਕੀ, ਹੋਰ ਅਸੀਂ ਕੁਛ ਨਹੀਂ ਦੇ ਸਕਦੇ। ਉਹਨਾਂ ਨੇ ਕਿਹਾ ਠੀਕ ਆ। ਪਹਿਲਾਂ ਇੱਦਾਂ ਕਿਹਾ, ਬਾਅਦ ਦੇ ਵਿੱਚ ਉਹਨੂੰ ਮਾਨਸਿਕ ਪਰੇਸ਼ਾਨ ਕਰਦੇ ਰਹੇ, ਵਿਚਾਰੀ ਨੂੰ ਟੌਰਚਰ ਕਰਦੇ ਰਹੇ, ਡਿਪਰੈਸ਼ਨ ਚ ਲਿਆ ਤਾਂ ਉਹਨਾਂ ਨੇ ਉਹਨੂੰ ਇਹ ਆਪਣਾ ਦਾਜ ਲਈ ਤੰਗ ਕਰਦੇ ਰਹੇ ਵਾ। ਦਾਜ ਤੋਂ ਤੰਗ ਕਰ ਕਰਕੇ ਉਹਨਾਂ ਕੱਢਤਾ ਵਾ ਉਹਨੂੰ ਉੱਥੇ। ਅਸੀਂ ਜਦੋਂ ਤਰਨ ਤਾਰਨ ਗਏ ਆ ਦਰਬਾਰ ਸਾਹਿਬ ਰਾਜੀਨਾਮੇ ਲਈ, ਉਹਨਾਂ ਤਾਂ ਵੀ ਨਹੀਂ ਕੀਤਾ। ਦਿਓਰ ਵੀ ਪਰੇਸ਼ਾਨ ਕਰਦਾ ਸੀ ਉਹਨੂੰ, ਸੱਸ ਵੀ ਕਰਦੀ ਸੀ, ਸਾਰੇ ਹੀ ਰਲ ਮਿਲ ਕੇ ਕਰਦੇ ਸੀ। ਉਹ ਇਕੱਲੀ ਵਿਚਾਰੀ ਉਹ ਆ ਕੇ ਇੱਥੇ ਰੋਂਦੀ, ਅਸੀਂ ਗਰੀਬ ਪਰਿਵਾਰ ਹਾਂ, ਸਾਡੇ ਕੋਲ ਕੁਛ ਵੀ ਨਹੀਂ। ਸਾਨੂੰ ਅੱਗੇ ਵੀ ਜਿਹੜਾ ਵਾ ਘਰ ਆ ਗੁਰਦੁਆਰਾ ਖੜੇ ਦਾ ਖਾਲਸਾ ਬਾਬੇ ਸਤਨਾਮ ਸੋਹਣੇ ਲੈ ਕੇ ਦਿੱਤਾ ਵਾ। ਤੇ ਹੁਣ ਤੇ ਮੈਂ ਤੇ ਅੱਗੇ ਮੇਰਾ ਛੋਟੇ ਹੁੰਦੇ ਦਾ ਡੈਡੀ ਪੂਰਾ ਹੋਇਆ, ਮੇਰਾ ਕੋਈ ਵੀ ਨਹੀਂ ਹੈਗਾ, ਮੇਰੀ ਮਾਂ ਭੈਣ ਹੀ ਤੇ ਅੱਜ ਉਹ ਵੀ ਨਹੀਂ ਰਹੀਆਂ, ਮੈਂ ਵੀ ਨਹੀਂ ਰਿਹਾ, ਕੀ ਮੇਰਾ ਪੱਲੇ ਰਿਹਾ। ਮੈਂ ਨਾ ਮੈਂ ਤੇ ਇਹੋ ਮੰਗ ਪ੍ਰਸ਼ਾਸਨ ਕੋ, ਸਰਕਾਰ ਕੋ, ਸਾਰਿਆਂ ਕੋ ਕਰਦਾ ਵਾਂ ਕਿ ਮੈਨੂੰ ਇਨਸਾਫ ਦਵਾਇਆ ਜਾਵੇ। ਇਹੋ ਜਿਹੇ ਦਰਿੰਦਿਆਂ ਨੂੰ, ਦਾਜ ਦੇ ਲੋਭੀਆਂ ਨੂੰ ਘੱਟ ਤੋਂ ਘੱਟ ਫਾਂਸੀ ਹੋਣੀ ਚਾਹੀਦੀ ਆ।
ਕਿਹਨੂੰ ਕਿਹਨੂੰ ਦੋਸ਼ੀ ਮੰਨਦੇ ਤੁਸੀਂ ਇਹਦੇ?
ਦੋਸ਼ੀ ਅਸੀਂ ਸਹੁਰੇ ਪਰਿਵਾਰ ਪੂਰੇ ਨੂੰ ਮੰਨਦੇ ਹਾਂ ਤੇ ਵਿਚੋਲੇ ਵੀ ਉਹਨਾਂ ਦੇ ਰਿਸ਼ਤੇਦਾਰ, ਉਹ ਵੀ ਉਹਨਾਂ ਦਾ ਹੀ ਪੱਖ ਲੈਂਦੇ ਆ। ਤੇ ਸਹੁਰੇ ਪਰਿਵਾਰ ਅਸੀਂ ਸਾਰਿਆਂ ਦਾ ਨਾਂ ਲਿਖਾਇਆ ਵਾ, ਜਿਹਦਾ ਜਵਾਈ ਦਾ ਨਾਂ ਹਰਪ੍ਰੀਤ ਸਿੰਘ ਹੀਰਾ ਪੱਥਰ ਦਾ ਕੰਮ ਕਰਦਾ, ਉਹਦਾ ਭਰਾ ਲਵਪ੍ਰੀਤ ਸਿੰਘ ਰਵੀ CCTV ਕੈਮਰੇ ਲਾਉਂਦਾ, ਉਹਦੀ ਭੈਣ ਭੋਲਾ, ਉਹਦੀ ਮਾਤਾ ਤੇ ਉਹਨਾਂ ਇਹ ਸਾਰਿਆਂ ਨੇ ਮਤਲਬ ਉਹਨੂੰ ਪਰੇਸ਼ਾਨ ਕੀਤਾ ਵਾ।
ਮੌਜੂਦਾ ਤੇ ਇਹ ਬਹੁਤ ਸ਼ਰੀਫ ਪਰਿਵਾਰ ਹੈ। ਇਹਨਾਂ ਨੇ ਆਪਣਾ 2 ਮੇਰਾ 2.5 ਮਹੀਨੇ ਪਹਿਲਾਂ ਵਿਆਹ ਹੋਇਆ ਇਹਨਾਂ ਦੀ ਬੇਟੀ ਦਾ ਤੇ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਸੀ। ਇਹਨਾਂ ਦਾ ਮਸਲਾ ਵੀ ਸਾਡੇ ਕੋਲ ਪਹੁੰਚਿਆ ਕੱਲ੍ਹ ਤੇ ਅਸੀਂ ਅੱਜ ਕਰਾਉਣਾ ਸੀ ਇਹਨਾਂ ਦਾ ਰਾਜੀਨਾਮਾ ਤੇ ਉਸ ਤੋਂ ਪਹਿਲਾਂ ਹੀ ਰਾਤ ਫਿਰ ਉਹਨੇ ਫੋਨ ਤੇ ਕਿਤੇ ਜਵਾਈ ਨੇ ਵੱਧ ਘੱਟ ਬੋਲਿਆ। ਕੱਲ੍ਹ ਵੀ ਪਰਸੋਂ ਇਕੱਠੇ ਹੋਏ ਆ ਦਰਬਾਰ ਸਾਹਿਬ, ਉੱਥੇ ਉਹਨਾਂ ਨੇ ਕੋਈ ਨਿਆਂ ਨਹੀਂ ਦਿੱਤਾ ਤੇ ਉਹਨਾਂ ਰਾਤ ਦਾ ਸਟੈਪ ਚੁੱਕ ਲਿਆ। ਤੇ ਅਸੀਂ ਤਾਂ ਕਹਿੰਦੇ ਵੀ ਕਾਰਵਾਈ ਹੋਵੇ, ਚਲੋ ਜੋ ਵੀ ਆ, ਬਹੁਤ ਜ਼ਿਆਦਾ ਮਾੜਾ ਹੈ, ਧੱਕਾ ਹੋ ਗਿਆ, ਪਰਿਵਾਰ ਹੀ ਉਜੜ ਗਿਆ। ਬਿਨਾਂ ਦਾ ਬਾਪ ਪਹਿਲਾਂ ਡੈਥ ਹੋ ਚੁੱਕੀ ਆ ਤੇ ਮਾਂ ਪਿਓ ਵੀ, ਭੈਣ ਤੇ ਮਾਂ ਵੀ ਚਲ ਗਈ ਤੇ ਹੁਣ ਵਿਚਾਰਾ ਇਕੱਲਾ ਰਹਿ ਗਿਆ।
ਤੇ ਪੁਲਿਸ ਕਾਰਵਾਈ ਕਰ ਰਹੀ ਹੈ?
ਪੁਲਿਸ ਕਰ ਰਹੀ ਹੈ ਜੀ ਕਾਰਵਾਈ। ਅੱਜ ਸਾਡੀ ਐਮਐਲਏ ਸਾਹਿਬ ਨਾਲ ਵੀ ਗੱਲ ਹੋਈ, ਐਮਐਲਏ ਸਾਹਿਬ ਨੇ ਕਿਹਾ ਵਾ ਤੇ ਕਾਰਵਾਈ 100% ਹੋਊਗੀ।
ਲੜਕੀ ਅਮਰਪ੍ਰੀਤ ਕੌਰ ਆਪਣਾ ਨੌਸ਼ਹਿਰੇ ਪੰਨੂਆਂ ਤੋਂ ਜਿਹੜੀ ਆ ਬਲ ਖੁਰਦ ਜਿਹੜੀ ਹਰਪ੍ਰੀਤ son of Mahinder Singh ਨਾਲ ਕਰੀਬ 2.5 ਮਹੀਨੇ ਪਹਿਲਾਂ ਵਿਆਹ ਹੀ ਹੋਈ ਸੀ, ਜਿਨ੍ਹਾਂ ਦੀ ਆਪਸ ਵਿੱਚ ਸਹੁਰੇ ਪਰਿਵਾਰ ਨਾਲ ਨਹੀਂ ਬਣੀ, ਜੋ ਕੱਲ ਲੜਕੀ ਪਰਿਵਾਰ ਤੇ ਸਹੁਰਾ ਪਰਿਵਾਰ ਦਰਬਾਰ ਸਾਹਿਬ ਤਰਨਤਾਰਨ ਰਾਜੀਨਾਮੇ ਵਾਸਤੇ ਇਕੱਠੇ ਹੋਏ ਸੀ, ਜੋ ਇਹਨਾਂ ਦੀ ਗੱਲ ਕੋਈ ਤੈਅ ਨਹੀਂ ਆਈ ਤੇ ਤੈਅ ਨਾ ਹੋਣ ਕਰਕੇ ਇਸ ਗੱਲ ਤੋਂ ਪਰੇਸ਼ਾਨ ਸੀਗੀ ਤੇ ਉਹਦੀ ਮਾਤਾ ਵੀ ਇਸ ਗੱਲ ਤੋਂ ਪਰੇਸ਼ਾਨ ਸੀਗੀ ਵੀ ਅਜੇ ਹੁਣੇ ਤਾਂ ਵਿਆਹ ਹੋਇਆ ਤੇ ਉਹ ਤਾਨੇ ਮਿਹਣੇ ਮਾਰਦੇ ਸੀਗੇ, ਜਿਸ ਕਰਕੇ ਇਹਨਾਂ ਨੇ ਅੱਜ ਦੋਨਾਂ ਮਾਤਾ ਤੇ ਉਹਦੀ ਲੜਕੀ ਨੇ, ਮਾਤਾ ਜਸਵਿੰਦਰ ਕੌਰ ਤੇ ਅਮਰਵੀਰ ਨੇ ਕੋਈ ਜ਼ਹਿਰੀਲੀ ਦਵਾਈ ਖਾ ਕੇ ਆਤਮ ਹੱਤਿਆ ਕਰ ਲਈ ਹੈ।
ਤੇ ਕਿੰਨੇ ਲੋਕਾਂ ਦੇ ਖਿਲਾਫ ਕੋਈ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਹੈ?
ਦੇਖੋ, ਚਾਰ ਆਪਣਾ ਉਹਨਾਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਹਾਂਜੀ।
ਤੇ ਕੀ ਧਾਰਾ ਲਾਈ ਜਾ ਰਹੀ ਹੈ?
306 ਦੇ ਤਹਿਤ ਪਰਚਾ ਦਰਜ ਕੀਤਾ ਜਾ ਰਿਹਾ।
ਤੇ ਕਦੋਂ ਤੱਕ ਗ੍ਰਿਫਤਾਰੀ ਕੋਈ ਸੰਭਵ ਹੈ?
ਦੇਖੋ, ਛਾਪੇਮਾਰੀ ਕਰ ਰਹੇ ਹਾਂ, ਪਾਰਟੀ ਸਾਡੀ ਗਈ ਹੋਈ ਹੈ।